Akaal Channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਜਿੱਥੇ ਕਿ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਬਾਪੂ ਸੂਰਤ ਸਿੰਘ ਨੂੰ ਉੱਥੋਂ ਲਿਜਾਣ ਦੇ ਲਈ ਸਿੱਖ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ। ਦਰਅਸਲ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਥੇ ਪਹੁੰਚ ਕੇ ਪ੍ਰਸ਼ਾਸਨ ਦੇ ਨਾਲ ਟਕਰਾਅ ਕੀਤਾ ਜਾਂਦਾ ਹੈ ਕਿ ਉਹ ਬਾਪੂ ਸੂਰਤ ਸਿੰਘ ਨੂੰ ਹਸਪਤਾਲ ਦੇ ਵਿੱਚੋਂ ਜੋ ਹੈ ਲਿਜਾਣਾ ਚਾਹੁੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਪ੍ਰਸ਼ਾਸਨ ਦੇ ਨਾਲ ਪਹਿਲਾਂ ਹੀ ਗੱਲਬਾਤ ਹੋ ਚੁੱਕੀ ਹੈ, ਜਿੱਥੇ ਬਾਪੂ ਸੂਰਤ ਸਿੰਘ ਹੋਰਾਂ ਨੇ ਬੀਤੇ ਕੁਝ ਦਿਨਾਂ ਤੋਂ ਪਹਿਲਾਂ ਉਹਨਾਂ ਨੇ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ ਸੀ ਤੇ ਉਹਨਾਂ ਨੇ ਇਹ ਐਲਾਨ ਕੀਤਾ ਸੀ ਕੌਮੀ ਇਨਸਾਫ ਮੋਰਚੇ ਦਾ ਉਹ ਹਿੱਸਾ ਬਣਨਗੇ, ਪਰ ਪ੍ਰਸ਼ਾਸਨ ਦੀ ਨਿਗਰਾਨੀ ਦੇ ਹੇਠਾਂ ਅਜੇ ਹਸਪਤਾਲ ਦੇ ਵਿੱਚ ਰਹਿ ਰਹੇ ਨੇ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਉਹਨਾਂ ਨੂੰ ਉੱਥੋਂ ਜਾਣ ਦੀ ਆਗਿਆ ਨਹੀਂ ਸੀ ਦਿੱਤੀ ਜਾ ਰਹੀ। ਤਾਂ ਗੁਰਦੀਪ ਸਿੰਘ ਬਠਿੰਡਾ ਹੋਰਾਂ ਦੀ ਅਗਵਾਈ ਦੇ ਵਿੱਚ ਜੋ ਹੈ ਹੁਣ ਕੁਝ ਜਥੇਬੰਦੀਆਂ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਪਹੁੰਚਦੀਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਜੋ ਹੈ ਗੱਲ ਕਹੀ ਜਾਂਦੀ ਹੈ ਕਿ ਬਾਪੂ ਸੂਰਤ ਸਿੰਘ ਨੂੰ ਹਸਪਤਾਲ ਤੋਂ ਲਿਜਾਣਾ ਚਾਹੁੰਦੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਨਜ਼ਰਬੰਦ ਕੀਤਾ ਹੋਇਆ ਹੈ ਪੁਲਿਸ ਪ੍ਰਸ਼ਾਸਨ ਨੇ ਬਾਪੂ ਸੂਰਤ ਸਿੰਘ ਜੀ ਨੂੰ ਹਸਪਤਾਲ ਦੇ ਵਿੱਚ। ਤਾਂ ਇਸੇ ਇਸੇ ਗੱਲਬਾਤ ਨੂੰ ਲੈ ਕੇ ਪੁਲਿਸ ਅਤੇ ਸਿੱਖ ਜਥੇਬੰਦੀਆਂ ਦੇ ਵਿਚਕਾਰ ਟਕਰਾਅ ਹੋ ਜਾਂਦਾ ਹੈ। ਦੋਹਾਂ ਪਾਸਿਆਂ ਦੇ ਵਿਚਕਾਰ ਝੜਪ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਡੀਐਮਸੀ ਹਸਪਤਾਲ ਦਾ, ਜਿਸ ਵੇਲੇ ਕਿ ਦੋਹਾਂ ਪਾਸਿਆਂ ਦੇ ਵਿੱਚ ਜੋ ਹੈ ਜ਼ੋਰ ਲਗਾਇਆ ਜਾ ਰਿਹਾ ਸੀ, ਜਿੱਥੇ ਇੱਕ ਪਾਸੇ ਸਿੱਖ ਜਥੇਬੰਦੀਆਂ ਇਸ ਗੱਲ ਤੇ ਡਟੀਆਂ ਸਨ ਕਿ ਉਹ ਬਾਪੂ ਸੂਰਤ ਸਿੰਘ ਨੂੰ ਇੱਥੋਂ ਲਿਜਾਣਾ ਚਾਹੁੰਦੀਆਂ ਨੇ, ਪਰ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੋਂ ਉਹਨਾਂ ਨੂੰ ਰੋਕ ਰਹੇ ਸਨ ਕਿ ਉਹ ਉਹਨਾਂ ਨੂੰ ਹਸਪਤਾਲ ਤੋਂ ਨਹੀਂ ਲਿਜਾ ਸਕਦੇ, ਕਿਉਂਕਿ ਉਹਨਾਂ ਦੀ ਡਿਊਟੀ ਦੇ ਅਧੀਨ ਇਸ ਤਰੀਕੇ ਦੇ ਨਾਲ ਬਾਪੂ ਜੀ ਨੂੰ ਜੋ ਹੈ ਹਸਪਤਾਲ ਤੋਂ ਬਾਹਰ ਨਹੀਂ ਲਿਜਾਇਆ ਜਾ ਸਕਦਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਉਂਦੇ ਹਾਂ ਕਿ ਆਖਿਰ ਕਿਸ ਤਰੀਕੇ ਦਾ ਮਾਹੌਲ, ਕਿਸ ਤਰੀਕੇ ਦਾ ਟਕਰਾਅ ਦੋਹਾਂ ਹੀ ਤਰ੍ਹਾਂ ਦੇ ਵਿਚਾਲੇ।
ਇੱਕ ਮਿੰਟ, ਇੱਕ ਮਿੰਟ, ਪਲੀਜ਼ ਪਲੀਜ਼। ਤੁਸੀਂ ਕਮਿਸ਼ਨਰ ਸਾਹਿਬ ਬਹੁਤ ਸੁਲਝੇ ਪੁਰਖ ਹੋ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਬੇਨਤੀ ਤਾਂ ਪੁੱਛੋ ਵੀ ਜਿੱਦਣ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠੇ ਸੀ, ਇਹਨਾਂ ਦੀ ਭੁੱਖ ਇਹਨਾਂ ਦੀ ਹੜਤਾਲ ਦਾ ਵੀ ਉਹ ਸਮਰਥਨ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਆਪ ਹਸਨਪੁਰ ਆਉਂਦੇ ਰਹੇ ਆ, ਹਰ ਧਰਨੇ 'ਚ ਸਾਡੇ 'ਚ ਮੌਜੂਦ ਰਹੇ ਨੇ। ਕੀ ਅੱਜ ਨਹੀਂ ਉਹ ਆ ਸਕਦੇ?
ਇੱਕ ਪਾਣੀ ਤਾਂ
ਤੁਸੀਂ ਆਪਣੇ ਮੁੱਖ ਮੰਤਰੀ ਨਾਲ ਗੱਲ ਤਾਂ ਕਰਕੇ ਦੇਖੋ ਨਾ ਵੀ ਉਹੀ ਬਾਪੂ ਸੂਰਤ ਸਿੰਘ ਇੱਥੇ ਗੁਜ਼ਰ ਜਾਂਦੇ ਨੇ।
ਮੈਂ ਮੈਂ ਤਾਂ ਇੱਕ ਛੋਟਾ ਸਿਪਾਹੀ ਹਾਂ, ਤੁਹਾਡੇ ਵਰਗਾ ਹੀ ਹਾਂ। ਮੈਂ ਜਿੰਨਾ ਤੁਹਾਨੂੰ ਫਿਕਰ ਹੈ, ਮੈਨੂੰ ਵੀ ਬਾਪੂ ਜੀ ਦੀ ਸਿਹਤ ਮੇ- ਮੇਰੀ
ਫਿਰ ਤੁਸੀਂ ਜ਼ਿੰਮੇਵਾਰੀ ਨਾ, ਫਿਰ ਅਸੀਂ ਤੁਹਾਡੀ ਅਸੀਂ ਫਿਰ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕਿਵੇਂ ਲਈਏ? ਅਸੀਂ ਤੁਹਾਡੇ ਵਿਸ਼ਵਾਸ ਕਿਵੇਂ ਕਰੀਏ? ਤੁਸੀਂ ਛੋਟੇ ਜਿਹੇ ਅਫਸਰ ਹੋ।
ਨਹੀਂ, ਹਾਂ, ਮੈਂ ਮੈਂ ਉਹੀ ਗੱਲ ਕਹਿਣਾ।
ਦੇਖੋ ਕਮਿਸ਼ਨਰ ਸਾਹਿਬ, ਪਲੀਜ਼ ਪਲੀਜ਼ ਪਲੀਜ਼,
ਨਹੀਂ ਨਹੀਂ, ਮੈਂ ਇਹੀ ਗੱਲ ਕਹਿਣਾ, ਮੇਰੀ ਗਰੰਟੀ ਇਸ ਗੱਲ ਦੀ ਜੇ ਨਾ ਜਾਵੇ ਮੈਨੂੰ ਲੈ ਜਾਓ, ਜੇ ਮੈਂ ਤੁਹਾਡੇ ਕੋਲੇ ਆ ਜਾਊਗਾ।
ਤੁਸੀਂ ਤਾਂ ਫਿਰ ਛੋਟੇ ਨਹੀਂ ਨਹੀਂ ਸਾ- ਉਹ ਸਾਰੇ ਤੁਸੀਂ ਤੁਸੀਂ ਸਾਨੂੰ, ਮੈਂ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਤੁਹਾਡੇ ਤੇ ਸਾਨੂੰ ਵਿਸ਼ਵਾਸ, ਤੁਸੀਂ ਖਰਾਬ ਨਾ ਕਰੋ।
ਹੋਰ ਕੀ ਗੱਲ ਕਰਦਾ? ਜੇ ਇਹ ਤੋਂ ਵੱਧ ਕੀ ਕਹਿ ਸਕਦਾ? ਮੇਰੇ ਤਾਂ ਸਵਾਲ ਨਹੀਂ ਹੈਗਾ। ਮਤਲਬ ਮੈਂ ਕਹਿੰਦਾ ਵੀ ਜੇ ਨਾ ਜਾਵੇ, ਬਾਪੂ ਜੀ ਨਾ ਜਾਣ, ਮੇਰਾ ਮੇਰਾ ਵਿਸ਼ਵਾਸ ਖਰਾਬ ਹੁੰਦਾ ਇੰਨੇ ਸਾਲਾਂ ਦੀ ਕਮਾਈ ਇੱਕ
ਮੈਂ ਤੁਹਾਨੂੰ ਕਹਿੰਦਾ ਤੁਸੀਂ ਖਰਾਬ ਨਾ ਕਰੋ। ਤੁਹਾਡੇ ਤੇ ਬਹੁਤ ਲੋਕਾਂ ਨੂੰ ਵਿਸ਼ਵਾਸ ਹੈ, ਬਹੁਤ ਲੋਕਾਂ ਦੀਆਂ ਉਮੀਦਾਂ ਜੁੜੀਆਂ ਹੋਈਆਂ।
ਮੇਰੇ ਕੱਲ ਨੂੰ ਵੀ ਲੈ ਕੇ ਜਾਣਾ ਸਾਨੂੰ।
ਅਸੀਂ ਤੁਹਾਡਾ ਅੱਜ ਸਤਿਕਾਰ ਕਰ ਰਹੇ ਹਾਂ।
ਨਹੀਂ, ਇੱਕ ਵਾਰੀ ਚੈੱਕ ਕਰਾ ਲੈਣ ਦੋ, ਇੱਕ ਵਾਰੀ ਚੈੱਕ ਕਰਾ ਲੈਣ ਦੋ। ਮੈਂ ਹੱਥ ਬੰਨ ਕੇ ਕਹਿੰਦਾ, ਮੈਂ ਅਸੀਂ
ਅਸੀਂ
ਤੁਸੀਂ ਸਰ, ਤੁਸੀਂ ਜੰਗ ਦਾ
ਤੁਸੀਂ ਵੀ ਤੁਸੀਂ ਵੀ
ਅਸੀਂ ਅਸੀਂ ਸਾਰਾ ਅਰਦਾਸ ਕਰਕੇ ਲਿਜਾਵਾਂਗੇ, ਸਾਨੂੰ ਉਹ ਬਾਪੂ ਜੀ ਆਪ ਜਾਣਾ ਚਾਹੁੰਦੇ ਨੇ।
ਮਾਹੌਲ ਬਣਾ ਰਹੇ ਆ ਜੀ, ਸਾਨੂੰ ਜਾਣ ਦਿਓ ਜੀ। ਸਾਡਾ ਪੰਥ ਦੀ ਗੱਲ ਆ ਜੀ।
ਤੁਹਾਡੇ ਕੋ ਹਵਾ ਆਉਂਦਾ ਬੇਟਾ।
ਕੀ
ਬਾਪੂ ਜੀ, ਜਿਹੜਾ ਸਰਕਾਰੀ ਤੌਰ ਤੇ ਇਹ ਨਹੀਂ ਗੱਲ ਹੁੰਦੀ, ਤੁਹਾਡਾ ਚੈੱਕ ਹੀ ਹੋ ਰਿਹਾ ਅੱਠ ਸਾਲ ਤੋਂ। ਮੇਰਾ ਕਹਿਣ ਦਾ ਭਾਵ ਹੈ ਇੱਕ ਵਾਰੀ
ਮੇਰਾ ਮਰਾਲ ਸੱਜਣਾ ਤੇ।
ਮੈਂ ਤੁਹਾਨੂੰ ਕਹਿੰਦਾ, ਮੈਂ ਵਾਅਦਾ ਕਰਦਾ ਕਿਸੇ ਨੇ ਪੰਚਾਇਤੀ ਤੌਰ ਤੇ ਆ ਕੇ
ਇੱਕ ਮਿੰਟ, ਤੁਸੀਂ ਕੱਲ ਨੂੰ ਤੁਹਾਡੀ ਬਦਲੀ ਕਰ ਦੇਣਾ, ਕੱਲ ਨੂੰ ਤੁਹਾਡੀ ਬਦਲੀ ਕਰ ਦੇਣਾ, ਤੁਸੀਂ ਕਿਹੜਾ ਕੋਈ ਕੈਬਨਿਟ ਮੰਤਰੀ ਜਾਂ ਕੋਈ ਉਹ ਹੋਵੋਗੇ?
ਮੈਂ ਨਹੀਂ ਮੈਂ ਨਹੀਂ ਮੈਂ ਕਿਉਂ ਨਹੀਂ, ਗੱਲ ਸੁਣੋ, ਬਦਲੀ ਕਰਨਾ ਨਾ ਕਰਨਾ ਉਹ ਵਕਤ ਸਰਕਾਰਾਂ ਦੇ ਵੱਸ ਹੈ, ਪਰ ਮੇਰਾ ਵਾਅਦਾ।
ਸੋ ਇੱਥੇ ਤੁਹਾਨੂੰ ਮਾਮਲਾ ਅਸੀਂ ਦੱਸਦੇ ਚੱਲਦੇ ਆ ਕਿ ਜਿਸ ਤਰੀਕੇ ਦੇ ਨਾਲ ਬਾਪੂ ਸੂਰਤ ਸਿੰਘ ਹੋਰੀ ਪਿਛਲੇ ਕਰੀਬ ਅੱਠ ਸਾਲਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਸਿਹਤ ਦੇ ਵਿੱਚ ਵਿਗਾੜ ਹੋਣ ਦੇ ਚਲਦਿਆਂ ਉਹਨਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਰੱਖਿਆ ਗਿਆ ਸੀ। ਪਰ ਇੱਥੇ ਵੱਡੀ ਗੱਲ ਇਹ ਹੈ ਕਿ ਜਿਸ ਵੇਲੇ ਲੰਬੇ ਸਮੇਂ ਤੋਂ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਪਰ ਨਜ਼ਰਬੰਦ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਬਾਪੂ ਸੂਰਤ ਸਿੰਘ ਨੂੰ ਲੰਮੇ ਕੁਝ ਸਾਲਾਂ ਤੋਂ, ਕਈ ਸਾਲਾਂ ਤੋਂ ਜੋ ਹੈ ਨਜ਼ਰਬੰਦ ਤਰੀਕੇ ਦੇ ਨਾਲ ਰੱਖਿਆ ਗਿਆ ਹੈ। ਹਰ ਵੇਲੇ ਜੋ ਹੈ ਕੁਝ ਪ੍ਰਸ਼ਾਸਨਿਕ ਅਧਿਕਾਰੀ ਜੋ ਹੈ ਉਹਨਾਂ ਦੇ ਆਸ-ਪਾਸ ਤੈਨਾਤ ਰਹਿੰਦੇ ਨੇ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਇਸ ਤਰੀਕੇ ਦੇ ਨਾਲ। ਪਰ ਜਿਸ ਵੇਲੇ ਹੁਣ ਜਥੇਬੰਦੀਆਂ ਦੇ ਵੱਲੋਂ ਇਸ ਨਜ਼ਰਬੰਦੀ ਤੋਂ ਰਿਹਾਈ ਕਰਵਾਉਣ ਦੀ ਗੱਲ ਕਹੀ ਜਾਂਦੀ ਹੈ, ਕੁਝ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚਦੀਆਂ ਨੇ ਡੀਐਮਸੀ ਹਸਪਤਾਲ ਦੇ ਵਿੱਚ, ਕਿਉਂਕਿ ਬਾਪੂ ਸੂਰਤ ਸਿੰਘ ਹੋਰਾਂ ਦੇ ਵੱਲੋਂ ਆਪ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ ਕੌਮੀ ਇਨਸਾਫ ਮੋਰਚੇ ਦੇ ਚੱਲਦਿਆਂ, ਕਿਉਂਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦੇ ਸਨ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਅਜੇ ਤੱਕ ਉਹਨਾਂ ਨੂੰ ਨਜ਼ਰਬੰਦੀ ਤੋਂ ਰਿਹਾਈ ਨਹੀਂ ਸੀ ਦਿੱਤੀ। ਤਾਂ ਇਸੇ ਰਿਹਾਈ ਦੇ ਚੱਲਦਿਆਂ ਇਹ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਜਿੱਥੇ ਕਿ ਦੋਹਾਂ ਪਾਸਿਆਂ ਤੇ ਜੋ ਹੈ ਵਿਚਾਰਾਂ ਤਕਰਾਰਾਂ ਦੇ ਵਿਚਾਰ ਮਾਹੌਲ ਜੋ ਹੈ ਤਣਾਅਪੂਰਨ ਹੋ ਜਾਂਦਾ ਹੈ, ਕਾਫੀ ਗਰਮਾ ਜਾਂਦਾ ਹੈ ਮਾਹੌਲ। ਪਰ ਜਿਸ ਤੋਂ ਬਾਅਦ ਕਿ ਦੋਹਾਂ ਧਿਰਾਂ ਦੇ ਵਿਚਾਲੇ ਗੱਲਬਾਤ ਹੋਣ ਤੋਂ ਬਾਅਦ ਹੁਣ ਸਹਿਮਤੀ ਹੁੰਦੀ ਹੈ ਕਿ ਅੱਜ ਦੀ ਰਾਤ ਜੋ ਹੈ ਪ੍ਰਸ਼ਾਸਨਿਕ ਅਧਿਕਾਰੀ ਜਿਨ੍ਹਾਂ ਦੇ ਵੱਲੋਂ ਕੁਝ ਸਮਾਂ ਮੰਗਿਆ ਜਾਂਦਾ ਹੈ ਕਿ ਕਾਨੂੰਨੀ ਕਾਰਵਾਈਆਂ ਕਰਨ ਦੇ ਬਾਅਦ ਬਾਪੂ ਸੂਰਤ ਸਿੰਘ ਦਾ ਪੂਰਾ ਚੈੱਕਅਪ ਕਰਾਉਣ ਦੇ ਬਾਅਦ ਹੀ ਉਹਨਾਂ ਨੂੰ ਹਸਪਤਾਲ ਤੋਂ ਜੋ ਹੈ ਉਹ ਰਿਹਾ ਕਰਨਗੇ। ਤਦ ਤੱਕ ਦੇ ਲਈ ਇਹ ਸਿੱਖ ਜਥੇਬੰਦੀਆਂ ਹਸਪਤਾਲ ਦੇ ਵਿੱਚ ਜੋ ਹੈ ਰੋਸ ਮੁਜ਼ਾਹਰਾ ਕਰਨ ਦੇ ਲਈ ਬੈਠ ਗਈਆਂ ਨੇ।
ਅੱਜ ਚੰਡੀਗੜ੍ਹ ਇਨਸਾਫ ਮੋਰਚੇ ਵੱਲੋਂ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਕਿ ਕੱਲ ਅੱਠ ਵਜੇ ਤੀਕ, ਛੱਬੀ ਤਰੀਕ ਦੀ ਅੱਠ ਵਜੇ ਤੱਕ ਜੇ ਨਾ ਛੱਡੇ ਤਾਂ ਆਪਾਂ ਇੱਥੇ ਧਰਨਾ ਸ਼ੁਰੂ ਕਰ ਦਿਆਂਗੇ। ਭਾਵੇਂ ਟਾਈਮ ਸਤਾਈ ਦਾ ਦਿੱਤਾ ਸੀ, ਪਰ ਮੇਰਾ ਤੇ ਬਲਵਿੰਦਰ ਸਿੰਘ ਦਾ ਇਹ ਫੈਸਲਾ ਹੋ ਗਿਆ ਸੀ ਕਿ ਆਪਾਂ ਛੱਬੀ ਤਰੀਕ ਨੂੰ ਹੀ ਧਰਨਾ ਸ਼ੁਰੂ ਕਰ ਦਿਆਂਗੇ, ਸਤਾਈ ਨੂੰ ਕੁਛ ਰੁਕਾਵਟਾਂ ਪੈ ਸਕਦੀਆਂ। ਇੱਥੇ ਅੱਜ ਲਗਾਤਾਰ ਜਿਹੜਾ ਧਰਨਾ ਹੈ, ਜਿੰਨਾ ਚਿਰ ਜਥੇਦਾਰ ਸੂਰਤ ਸਿੰਘ ਨੂੰ ਰਿਹਾ ਨਹੀਂ ਕੀਤਾ ਜਾਂਦਾ, ਕਿਉਂਕਿ ਉਹਦੇ ਤੇ ਕੇਸ ਤਾਂ ਹੈ ਨਹੀਂ, ਰਿਹਾ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ। ਸਰਕਾਰ ਦਾ ਉਹ ਯਰਗਮਾਲ ਬਣਾਇਆ, ਡਾਕੂ ਜਿਵੇਂ ਫੜਦੇ ਹੁੰਦੇ ਆ, ਜਦੋਂ ਕੋਈ ਕੇਸ ਨਹੀਂ ਤੇ ਪੁਲਿਸ ਡਾਕੂ ਬਣੀ ਹੈ, ਭਗਵੰਤ ਸਿੰਘ ਮਾਨ ਡਾਕੂ ਬਣੇ, ਤੇ ਜਿਹੜਾ ਇੱਥੋਂ ਦਾ ਡੀਐਮਸੀ ਹਸਪਤਾਲ ਆ ਉਹ ਵੀ ਡਾਕੂਆਂ ਦਾ ਹਿੱਸਾ ਬਣਿਆ। ਅਸੀਂ ਯਤਨ ਕੀਤਾ ਵੀ ਅੱਜ ਉਹਨੂੰ ਅਸੀਂ ਲੈ ਕੇ ਜਾਈਏ, ਉਹਨੂੰ ਥੱਲੇ ਤਾਂ ਲੈ, ਪਰ ਅਜੇ ਰਸਤੇ 'ਚ ਹੀ ਰੁਕਿਆ ਪਿਆ।
ਇੱਥੋਂ ਦੇ ਪੁਲਿਸ ਕਮਿਸ਼ਨਰ ਸਰਦਾਰ ਮਨਦੀਪ ਸਿੰਘ ਸੰਧੂ ਤੇ ਚੰਡੀਗੜ੍ਹ ਤੋਂ ਸ੍ਰੀ ਨਰਿੰਦਰ ਭਾਰਗਵ ਜੀ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਬਹੁਤ ਜਲਦੀ ਇਹਨੂੰ ਰਿਹਾ ਕਰ ਦਿਆਂਗੇ, ਸਾਡੀ ਜ਼ਿੰਮੇਵਾਰੀ ਹੈ, ਸਾਡੇ ਤੇ ਭਰੋਸਾ ਕਰੋ। ਕੱਲ੍ਹ ਨੂੰ ਡਾਕਟਰਾਂ ਦੀ ਟੀਮ ਦਾ ਮੁਆਇਨਾ ਕਰਵਾ ਕੇ ਕਿ ਇਹ ਬਿਲਕੁਲ ਠੀਕ ਹੈ, ਕੋਈ ਇਹਦੀ ਸਿਹਤ ਹੈ, ਅਸੀਂ ਇਹਨੂੰ ਰਿਹਾ ਕਰ ਦਿਆਂਗੇ। ਅਸੀਂ ਉਹਨਾਂ ਦੀ ਗੱਲ ਨੂੰ ਵਿਚਾਰਿਆ ਸਾਰਿਆਂ ਨੇ। ਇਸ ਵਿਚਾਰ ਤੋਂ ਬਾਅਦ ਅਸੀਂ ਇਹ ਵਿਚਾਰ ਕੀਤਾ ਕਿ ਸਾਡਾ ਧਰਨਾ ਕੱਲ੍ਹ ਕਰ ਦੇਣ, ਪਰਸੋਂ ਕਰ ਦੇਣ, ਅਸੀਂ ਕੋਈ ਹਸਪਤਾਲ ਦੇ ਕਿਸੇ ਮਰੀਜ਼ ਦੇ, ਕਿਸੇ ਕੰਮਕਾਜ 'ਚ ਕਿਸੇ ਮੁਲਾਜ਼ਮ ਦੇ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ। ਪਰ ਸਾਡਾ ਧਰਨਾ ਜਿੱਥੇ ਕੋਈ ਮਰੀਜ਼ਾਂ ਨੂੰ ਤਕਲੀਫ ਨਾ ਆਵੇ, ਜਿੰਨਾ ਚਿਰ ਸੂਰਤ ਸਿੰਘ ਰਿਹਾ ਨਹੀਂ ਹੁੰਦਾ ਓਨਾ ਚਿਰ ਜਾਰੀ ਰਹੇ। ਜੇ ਇਹਨਾਂ ਨੇ ਆਪਦੇ ਦੋ ਦਿਨਾਂ ਦੇ ਵਿੱਚ ਕੁਝ ਨਾ ਕੀਤਾ ਤਾਂ ਅਸੀਂ ਹਸਪਤਾਲ ਵਾਲਿਆਂ ਨੂੰ ਵੀ ਇਹ ਚਾਹੁੰਦੇ ਨਹੀਂ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਮਰੀਜ਼ਾਂ ਨੂੰ ਤਕਲੀਫ ਹੋਵੇ, ਪਰ ਕੋਈ ਜੇ ਜਗ੍ਹਾ ਦੇ ਉੱਤੇ ਕਿਸੇ ਬੰਦੇ ਨੂੰ ਯਰਗਮਾਲ ਬਣਾ ਕੇ ਅਗਵਾ ਕੀਤਾ ਜਾਵੇ ਤਾਂ ਉਹਦੇ ਲਈ ਇਹਨਾਂ ਤੇ ਵੀ ਕੇਸ ਦਰਜ ਹੋਣਾ ਚਾਹੀਦਾ, ਕਿਉਂਕਿ ਜਦੋਂ ਕੇਸ ਹੀ ਕੋਈ ਜੇ ਪੁਲਿਸ ਤੇ ਵਰਦੀ ਪਾਈ ਹੈ ਤੇ ਪੁਲਿਸ ਡਾਕੂ ਨਹੀਂ ਗੀ ਕਿ ਜਿਹਨੂੰ ਮਰਜ਼ੀ ਚੱਕ ਲਈ। ਸੰਵਿਧਾਨ ਇਹ ਕਹਿੰਦੇ ਆ ਕਿ ਤੁਹਾਨੂੰ ਜੇ ਕਿਸੇ ਨੂੰ ਗ੍ਰਿਫਤਾਰ ਕਰਨਾ ਉਹਦਾ ਕਸੂਰ ਦੱਸਿਆ ਜਾਵੇ, ਜਦੋਂ ਕਸੂਰ ਪੁੱਛਦੇ ਆ ਤੇ ਜੀ ਕਸੂਰ ਤਾਂ ਕੋਈ ਨਹੀਂ। ਪਰ ਅਸੀਂ ਫੇਰ ਵੀ ਕਿਸੇ ਤਰ੍ਹਾਂ ਦੇ ਪ੍ਰਸ਼ਾਸਨ ਤੇ ਜਿੰਨੇ ਦਿਨ ਸਾਡਾ ਇਹ ਇੱਕ ਜਾਂ ਦੋ ਦਿਨ ਇਹ ਗੱਲ ਚੱਲਦਾ, ਅਸੀਂ ਧਰਨਾ ਜਾਰੀ ਰੱਖਾਂਗੇ। ਪਰ ਸੀਮਤ ਬੰਦੇ ਇੱਥੇ ਧਰਨੇ 'ਚ ਹਸਪਤਾਲ ਦੇ ਅੰਦਰ ਹੀ ਬੈਠਾਂਗੇ। ਜੇ ਫੇਰ ਵੀ ਦੋ ਦਿਨਾਂ ਦੇ ਵਿੱਚ ਰਿਹਾ ਨਾ ਕੀਤਾ ਗਿਆ ਤਾਂ ਅਸੀਂ ਹਸਪਤਾਲ ਨੂੰ ਘੇਰਨ ਦਾ ਇੱਕ ਵੱਡੇ ਪੱਧਰ ਤੇ ਪ੍ਰੋਗਰਾਮ ਦੇਵਾਂਗੇ। ਤੇ ਇਸ ਤੋਂ ਵੀ ਵੱਧ ਮੈਂ ਇਹ ਗੱਲ ਕਹਿ ਸਕਦਾ ਕਿ ਜੇਕਰ ਸਰਕਾਰ ਜਾਂ ਕਾਨੂੰਨ ਜਾਂ ਕੋਈ ਅਫਸਰਾਂ ਲਈ ਕੋਈ ਕਾਨੂੰਨ ਨਹੀਂ, ਤੇ ਸਾਨੂੰ ਜੋ ਵੀ ਕਾਰਵਾਈ ਕਰਨੀ ਪਈ ਉਹ ਕਰਾਂਗੇ। ਜਿੱਥੋਂ ਤੱਕ ਗੱਲ ਹੈ ਪੁਲਿਸ ਦੀ, ਜੇ ਅੰਮ੍ਰਿਤਪਾਲ ਸਿੰਘ ਨੇ ਥਾਣੇ ਤੇ ਕਬਜ਼ਾ ਕੀਤਾ ਉਦੋਂ ਸਰਕਾਰ ਨੇ ਤੁਰੰਤ ਬੰਦੇ ਰਿਹਾ ਕਰਾਤੇ, ਛੱਡ ਵੀ ਦਿੱਤੇ। ਅੱਜ ਵੀ ਹਾਲਾਤ ਇਹ ਬਣਦੇ ਜਾ ਰਹੇ ਕਿ ਪੰਜਾਬ ਦੇ ਸਿੱਖਾਂ ਲਈ ਤੇ ਪੰਜਾਬ ਦੀਆਂ ਜਥੇਬੰਦੀਆਂ ਲਈ ਇਨਸਾਫ ਮੋਰਚਾ।